ਮਿੰਦਮੀ ਇਹ ਜੀ ਮੈਂ ਸਾਂ ਉਹਦੇ ਚ ਬੈੰਦਾ ਸੀ ਹਾਂਜੀ ਜੋ ਤਿੰਨ ਚਾਰ ਤਿੰਨਾਂ ਗਿ ਮਹੀਨਾ ਜੀ ਇਹ ਕੁੱਤੀ ਕਰ ਡਾ ਲਾਉਂਦਾ ਆਪਰਾ ਪਤਾ ਨਹੀਂ ਲੱਗਾ ਜੀ ਸੰਥੀ ਘਰ ਆਣ ਕੇ ਇੱਥੇ ਆਈ ਹੁੰਦਾ ਆ ਗਿਆ ਬਾਹਰੋਂ ਡਿੰਗਲਾ ਤੇ ਆ ਗਿਆ ਘਰ ਘਰ ਆਣ ਕੇ ਜੰਮੇ ਤੇ ਆ ਗਿਆ ਕਾਰਵਾਈ ਕਰ ਗਏ ਸਾਰੇ ਮੈਂ ਜਦੋਂ ਆਤੀ ਕਿ ਆਏ ਉਹਨਾਂ ਨੂੰ ਹਾਂਜੀ ਇਤੋਂ ਚਾਰ ਗੇੜੇ ਲਾਇਆ ਕਰੋ ਤੂੰ ਇੱਕ ਗੇੜਾ ਲਾ ਕੇ ਚੋੜ ਜਾਂਦੀ ਜੀ ਹਾਂਜੀ ਚਾਰ ਪੰਜ ਗੇੜੇ ਲਾਇਆ ਕਰੋ ਅੱਛਾ ਦੂਜੇ ਤੇ ਬਾਜ ਜਾਣਾ ਪੀਣ ਵਾਲਿਆਂ ਨੂੰ ਫੜੀ ਜਾਂਦੇ ਆ ਉੱਥੇ 1000 ਰੁਪਏ ਲੈ ਕੇ ਉੱਥੇ ਛੱਡ ਦਿੰਦੇ ਆ ਪੀਣ ਵਾਲੇ ਜਿਹੜੇ ਵੇਚਣ ਵਾਲੇ ਆ ਫੇਰ ਕੰਦਾਂ ਨਾਲ ਲੱਗੇ ਹੁੰਦੇ ਆ ਉਹਨਾਂ ਨੂੰ ਕੋਈ ਫੜਦਾ ਨਹੀਂ ਆ ਜੀ ਸਾਡੇ ਪਿੰਡ ਦੇ 14 15 ਸਾਲ ਦੀ ਸੀ ਜੀ 4 ਸਾਲ ਉਮਰੇ 18 ਸਾਲ ਉਮਰੇ ਸਾਰੀ ਹਾਂਜੀ ਨਿੱਕੇ ਨਿੱਕੇ ਬੱਚੇ ਸਾਡੇ ਪਿੰਡ ਤੇ ਟੀਕੇ ਲਾਉਂਦੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਕ ਦਿਨ ਆਉਂਦੀ ਆ 10 ਦਿਨ ਫੇਰ ਨਹੀਂ ਆਉਂਦੀ ਹੂੰ ਹੂੰ ਇਥੋਂ ਕੀ ਬਰਦਾ ਕੀ ਕਰੇ ਜੇ ਉੱਥੇ ਕਿ ਪਲਾਟ ਵੰਡੇ ਦੇ ਪਲਾਟਾਂ ਦੇ ਮਗਰ ਚੱਲ ਜਾਂਦੇ ਆ ਕਿ ਕਦੀ ਕਦੀ ਮੂਸਲਾਂ ਦੇ ਓਲੇ ਓਗੜੇ ਆ ਕਦੀ ਕਿਤੇ ਓਲੇ ਹੋ ਕੇ ਟੀਕੇ ਲਾਉਂਦੇ ਤਾਂ ਲੇ ਥੋੜਾ ਦਿਨ ਹੋਇਆ ਪਹਿਲਾਂ ਇੱਕ ਦੀ ਦਰਤ ਹੋਈ ਆ ਹੁਣ ਦੂਜੀ ਦੀ ਹੋ ਗਈ ਏ ਕੀ ਬਣਦੀ ਫਿਰ ਦਰਤ ਮੰਗੀ ਕੀ ਕਰਦਾ ਵੀ ਜਿਹੜਾ ਦੂਜੀ ਪੀੜੀ ਉਹ ਬਚਾਈ ਜਾਵੇ ਹੱਥ ਜੋੜ ਕੇ ਉਹ ਬੇਨਤੀ ਆ ਜਿਹੜਾ ਗਾੜੀ ਆ ਉਹ ਜਿਹੜੇ ਹੁਣ ਮੇਰੇ ਚਾਚੇ ਤਾਂ ਰਹਿ ਗਏ ਇਹ ਵੀ ਨਾ ਕਿਤੇ ਇਹਨਾਂ ਨਾਲ ਕੰਮਾਂ ਚ ਲੱਗ ਜਾਣ ਤੇਨ ਭਾਈ ਇਹ ਛੋਟਾ ਹੀ ਸਾਡਾ ਸਾਰਿਆਂ ਦਾ ਸਭ ਤੋਂ ਛੋਟਾ ਜੀ ਮੈਂ ਆ ਜੀ ਮਿੰਦਰ ਪੰਚਾਇਤ ਦਾ ਰਮਾਤੋਲ ਵੰਡੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਸਾਰੇ ਪੰਜਾਬ ਵਿੱਚ ਬਹੁਤ ਬੁਰਾ ਹਾਲ ਹੈ ਇਸ ਤਰ੍ਹਾਂ ਸਾਡੇ ਪਿੰਡ ਵੀ ਬੁਰਾ ਹਾਲ ਹੈ ਇਹ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਲੋਕਾਂ ਦੇ ਮੁੰਡੇ ਬਚਾਓ ਤੁਸੀਂ ਨੌਕਰੀਆਂ ਕਰਦੇ ਜੇ ਤੁਸੀਂ ਫੇਰੇ ਤਰੇ ਮਾਰਿਆ ਕਰੋ ਰਾਤੀ ਪ੍ਰਸ਼ਾਸਨ ਵਾਲੇ ਇੱਥੇ ਆਏ ਨੇ ਬੰਸੂ ਵਾਲੇ ਆਏ ਨੇ ਉਹ ਕੋਈ ਕਾਰਵਾਈ ਨਹੀਂ ਕਰਕੇ ਗਏ ਪੰਚਾਇਤ ਚਾਹੁੰਦੀ ਸੀ ਕੋਈ ਕਾਰਵਾਈ ਕਰਨ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਬਿਨਾਂ ਕਾਰਵਾਈ ਕਰ ਤੁਸੇ ਚਲੇ ਗਏ ਨੇ ਤੇ ਆਪਾਂ ਨੌਜਵਾਨਾਂ ਲੱਗੇ ਵੀ ਜਿਹੜੀ ਬੇਨਤੀ ਕਰਨੀ ਹੈ ਵੀ ਜਿਹੜਾ ਸਾਡੇ ਪਿੰਡ ਦੀ ਇਹ ਕੰਮ ਕਰਦੇ ਨੇ ਉਹ ਬਾਜ਼ ਆ ਜਾਣ ਜੇ ਆਪਾਂ ਇਕੱਲੇ ਇਕੱਲੇ ਦਾ ਨਾਮ ਲਖਾਵਾਂਗੇ ਜਾ ਕੇ ਤੇ ਜੀ ਇਹ ਇਹ ਕੰਮ ਕਰਦਾ ਨਾ ਹਟੇ ਪ੍ਰਸ਼ਾਸਨ ਨਾਲ ਸਾਡੀ ਇਹ ਬੇਨਤੀ ਆ ਕਿ ਇਹਨਾਂ ਲੋਕਾਂ ਭਗਵੰਤ ਮਾਨ ਲਈ ਵੀ ਮੈਂ ਕਿ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ ਲੋਕਾਂ ਦੇ ਮੁੱਦੇ ਬਚਾਰੋ ਤੁਸੀਂ ਜਿਹੜਾ ਅਸੀਂ ਇਹ ਵਾਅਦਾ ਕੀਤਾ ਸੀ ਆਪਾਂ ਨਸ਼ਾ ਬੰਦ ਕਰਾਂਗੇ ਪਰ ਨਸ਼ਾ ਪਿੰਡਾਂ ਦੇ ਵਿੱਚ ਆਣ ਕੇ ਝਾਤੀ ਮਾਰੋ ਕਿੰਨਾ ਵੱਧ ਗਿਆ ਵਾ ਘਟਿਆ ਨਹੀਂ ਅੱਗੇ ਨੂੰ ਵਧਿਆ ਵਾ ਨਸ਼ਾ ਜਦੋਂ ਜੀ ਆਮ ਪਾਰਟੀ ਸਰਕਾਰ ਬਣੀ ਮੈਂ ਵੀ ਆਮ ਪਾਰਟੀ ਦਾ ਮੈਂਬਰ ਆ ਪਰ ਮੈਨੂੰ ਦੁੱਖ ਲੱਗਦਾ ਵਾ ਜਦੋਂ ਪਿੰਡਾਂ ਵਿੱਚ ਹੋਈ ਨੌਜਵਾਨਾਂ ਦੀ ਮੌਤਾਂ ਹੁੰਦੀਆਂ ਨੇ ਕਿ ਅਹੀਂ ਪਿੰਡ ਵਗੇ ਹ ਬੇਨਤੀ ਕਰਦੇ ਆ ਪਿੰਡ ਵਾਲੇ ਸਾਰੇ ਨਗਰ ਵਾਲੋਂ ਕਿ ਸਾਡੇ ਪਿੰਡ ਤੇ ਥੋੜਾ ਮਿਹਰਪਰਿਆ ਹੱਥ ਰੱਖੋ ਪੁਲਿਸ ਵਾਲਿਓ ਤੇ ਥੋੜਾ ਬਤਾ ਆਣ ਕੇ ਇਥੇ ਫੇੜਾ ਜਿਹੜਾ ਮਾਰਿਆ ਕਰੋ ਕਿ ਇਹਨਾਂ ਜਿਹੜੇ ਵੇਜਤੇ ਨੇ ਉਹਨਾਂ ਨੂੰ ਫੜੋ ਜਿਹੜੇ ਪੀਣ ਵਾਲਿਆਂ ਨੇ ਉਹਦੇ ਵਿਚਾਰੇ ਅੱਗੇ ਫਸੇ ਨੇ ਉਹਨਾਂ ਦੇ ਅੱਗੇ ਵਸਦੀ ਗੱਲ ਨਹੀਂ ਆ ਪਰ ਜਿਹੜੇ ਵੇਜਤੇ ਨੇ ਉਹਨਾਂ ਦੇ ਚਕਾਰਵੇ ਜਰੂਰ ਹੋਣੀ ਚਾਹੀਦੀ ਆ ਇਹ ਸਾਡੀ ਮੰਗ ਆ ਜੀ ਵਾਹਿਗੁਰੂ ਜੀ ਕਾ ਕਾਲ ਸ ਵਾਹਿਗੁਰੂ ਜੀ ਕੀ ਫਤ